ਜਾਤ ਦੇ ਅਧਾਰਿਤ ਰਾਖਵਾਂਕਰਨ, ਕਿਤੇ ਨਾ ਕਿਤੇ ਇਹਦੇ ਵਿਰੁੱਧ ਵੀ ਆਵਾਜ਼ ਆ ਜਿਹੜੀ ਬਹੁਤ ਉੱਠਦੀ ਆ। ਇਹ ਸ਼ੁਰੂ ਵੀ ਉਦੋਂ ਤੋਂ ਹੋ ਜਾਂਦਾ ਜਦੋਂ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ। ਕੋਈ ਜ਼ਰੂਰੀ ਨਹੀਂ ਆ ਕਿ ਜਿਹੜਾ ਜਾਤ ਅਧਾਰਿਤ ਰਾਖਵਾਂਕਰਨ ਆ, ਇੱਕ ਸਪੈਸ਼ਲ ਕੋਈ ਜਾਤ ਆ ਉਹੀ ਆਰਥਿਕ ਪੱਖੋਂ ਕਮਜ਼ੋਰ ਹੋ ਸਕਦੀ ਆ। ਬਹੁਤ ਸਾਰੇ ਸਾਡੇ ਜੱਟ ਹੋ ਗਏ, ਪੰਡਤ ਹੋ ਗਏ, ਬਾਹਮਣ ਹੋ ਗਏ, ਸੈਣੀ ਹੋ ਗਏ, ਇਹ ਵੀ ਆਰਥਿਕ ਪੱਖੋਂ ਕਮਜ਼ੋਰ ਕੜੀ ਹੈਗੇ ਆ। ਬਹੁਤ ਪਰਿਵਾਰ ਆ ਜਿਨ੍ਹਾਂ ਦੇ ਘਰ ਸ਼ਾਇਦ ਸ਼ਾਮ ਦੀ ਰੋਟੀ ਦੇ ਵੀ ਸੰਸੇ ਆ ਜਿਹੜੇ ਪਏ ਹੁੰਦੇ ਆ। ਨਿਆਣਿਆਂ ਦੀ ਪੜ੍ਹਾਈ ਦੇ ਲਈ ਪੈਸਾ ਕਿੱਥੋਂ ਆਣਾ, ਇਹਦੀ ਜਿਹੜੀ ਚਿੰਤਾ ਏ ਮਾਂ-ਬਾਪ ਨੂੰ ਲੱਗੀ ਰਹਿੰਦੀ ਆ। ਪਰ ਜਦੋਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਸ਼ੁਰੂ ਹੁੰਦੀ ਆ, ਫਿਰ ਯੂਨੀਵਰਸਿਟੀਆਂ ਦੇ ਫੀਸਾਂ ਦੀ ਰਾਖਵੇਂਕਰਨ ਦੀ ਗੱਲ ਆ ਜਾਂਦੀ ਹੈ ਤੇ ਕਹਿੰਦੇ ਜੀ ਇਹ ਸੀਟ ਤਾਂ ਹੈਗੀ ਸੀ, ਪਰ ਇਹ ਰਾਖਵੇਂਕਰਨ ਵਾਲਿਆਂ ਦੇ ਲਈ ਚਲੇਗੀ। ਕਿਤੇ ਨਾ ਕਿਤੇ ਸਟੂਡੈਂਟ ਦਾ ਮਨ ਆ ਜਿਹੜਾ, ਚਾਹੇ ਉਹ ਪੜ੍ਹਨੇ ਵਾਲਾ ਹੀ ਸੀ, ਨੰਬਰ ਵੀ ਚੰਗੇ ਲੈ ਲਏ ਸੀ, ਮਨ ਟੁੱਟਦਾ। ਫਿਰ ਅੱਗੇ ਨੌਕਰੀਆਂ ਤੇ ਜਾ ਕੇ ਗੱਲ ਆ ਜਾਂਦੀ ਆ, ਉੱਥੇ ਜਾ ਕੇ ਵੀ ਹੁੰਦਾ। ਤੁਹਾਨੂੰ ਨਹੀਂ ਲੱਗਦਾ ਜਿਹੜਾ ਇਹ ਰਾਖਵਾਂਕਰਨ ਆ, ਇਹ ਜਾਤ ਪਾਤ ਤੋਂ ਹਟਾ ਕੇ ਇਹਨੂੰ ਆਰਥਿਕਤਾ ਦੇ ਆਧਾਰ ਤੇ ਲਿਆਉਣਾ ਚਾਹੀਦਾ? ਜਿਵੇਂ ਤੁਸੀਂ ਗੱਲ ਕੀਤੀ ਆ ਕਿ ਬਿਜਲੀ ਪੰਜਾਬ ਦੇ ਵਿੱਚ ਆਰਥਿਕ ਪਰਿਵਾਰਾਂ ਨੂੰ ਸਾਰਿਆਂ ਨੂੰ ਫ੍ਰੀ ਦਿੱਤੀ ਗਈ ਆ, ਤੁਸੀਂ ਕੀ ਕਹੋਗੇ ਇਹਦੇ ਤੇ?
ਜਿਹੜਾ ਪਹਿਲੀ ਗੱਲ ਇਹ ਹੈ ਵੀ ਜਾਤੀ ਆਧਾਰਿਤ ਵਿਵਸਥਾ ਮਨੂ ਮਹਾਰਾਜ ਨੇ ਸ਼ੁਰੂ ਕੀਤੀ। ਸਨਾਤਨ ਵਿਵਸਥਾ ਚ ਆ, ਵੇਦਾਂ ਸ਼ਾਸਤਰਾਂ ਚ ਵਰਨ ਵਿਵਸਥਾ ਆ, ਸਿਮ੍ਰਿਤੀਆਂ ਚ ਜਾਤਾਂ ਸ਼ੁਰੂ ਹੋ ਜਾਂਦੀਆਂ। ਮੁਗਲ ਕਾਲ ਆਉਣ ਤੋਂ ਪਹਿਲਾਂ, ਸੈਯਦ ਪਠਾਨ ਆਉਣ ਤੋਂ ਪਹਿਲਾਂ, ਗੌਰੀ ਮੁਹੰਮਦ ਗੌਰੀ ਆਉਣ ਤੋਂ ਪਹਿਲਾਂ ਜਾਤਾਂ ਪਾਤਾਂ ਇਸ ਦੇਸ਼ ਦੇ ਵਿੱਚ ਵਿਦਮਾਨ ਸੀ। ਜਾਤਾਂ ਦੇ ਆਧਾਰ ਦੇ ਉੱਤੇ ਅਛੂਤ ਔਰ ਸ਼ੂਦਰ ਵਰਗਾਂ ਕੋਲੋਂ ਧਨ, ਧਰਤੀ, ਜ਼ਮੀਨ, ਸਿੱਖਿਆ ਖੋਹੀ ਗਈ ਜਾਤ ਦੇ ਆਧਾਰ ਤੇ। ਰਮਾਇਣ ਕਾਲ ਦੇ ਵਿੱਚ ਆਉਂਦਾ ਕਿ ਸ਼ੂਦਰ ਸ਼ੰਭੂਕ ਦਾ ਕਤਲ ਭਗਵਾਨ ਸ਼੍ਰੀ ਰਾਮਚੰਦਰ ਨੇ ਇਸ ਕਰਕੇ ਕਰ ਦਿੱਤਾ ਕਿ ਉਹ ਸ਼ੂਦਰ ਹੈ, ਪੜ੍ਹਨ ਦਾ ਅਧਿਕਾਰੀ ਨਹੀਂ। ਮਹਾਭਾਰਤ ਵਿੱਚ ਆਉਂਦਾ ਕਿ ਏਕਲੱਵਿਆ ਦਾ ਅੰਗੂਠਾ ਦਰੋਣਾਚਾਰੀਆ ਗੁਰੂ ਉਹਦਾ ਇਸ ਕਰਕੇ ਕੱਟ ਲੈਂਦਾ ਕਿ ਉਹ ਸ਼ੂਦਰ ਵਾ, ਇਹ ਹੁਨਰਮੰਦ ਕਿਵੇਂ ਹੋ ਗਿਆ। ਕਰਨ ਜਿਹਨੂੰ ਕਿ ਉਹਦੇ ਕੁੰਤੀ ਪੁੱਤਰ ਸੀ, ਜਿਹਨੂੰ ਕਿ ਉਹਦੇ ਸਾਰਥੀ ਨੇ ਪਾਲਿਆ ਸੀ, ਉਹਦਾ ਬਾਪ ਸਾਰਥੀ ਸੀ, ਉਹਨੂੰ ਸਾਰੀ ਉਮਰ ਸੂਤ ਪੁੱਤਰ ਕਿਹਾ ਗਿਆ ਔਰ ਦ੍ਰੋਪਦੀ ਉਹਦੇ ਗਲ ਵਿੱਚ ਸਵੰਬਰ ਦਾ ਹਾਰ ਇਸ ਕਰਕੇ ਨਹੀਂ ਪਾਉਂਦੀ ਕਿ ਤੂੰ ਸੂਤ ਪੁੱਤਰ ਹੈ। ਇੱਦਾਂ ਸੈਂਕੜੇ ਘਟਨਾਵਾਂ ਇਤਿਹਾਸ ਵੇਦਾਂ ਸ਼ਾਸਤਰਾਂ 'ਚ ਵੀ ਆ, ਧਰਮ ਗ੍ਰੰਥਾਂ 'ਚ ਵੀ ਆ, ਸਮਾਜਿਕ ਵਿਵਹਾਰ 'ਚ ਵੀ ਆ। ਇੱਥੋਂ ਤੱਕ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਬੋਰੀ ਤੇ ਬੈਠ ਕੇ ਕਲਾਸ ਤੋਂ ਬਾਹਰ ਬੈਠ ਕੇ ਪੜ੍ਹਨਾ ਪਿਆ। ਪਾਣੀ ਦੇ ਘੜੇ ਨੂੰ ਹੱਥ ਨਹੀਂ ਸੀ ਲਾ ਸਕਦਾ ਜਾਤ ਕਰਕੇ। ਜੇ ਗਰੀਬ ਬ੍ਰਾਹਮਣ ਔਰ ਗਰੀਬ ਅੰਬੇਡਕਰ ਦਾ ਪਰਿਵਾਰ ਪੜ੍ਹ ਰਿਹਾ ਆ ਤਾਂ ਗਰੀਬ ਬ੍ਰਾਹਮਣ ਦਾ ਅੰਦਰ ਬੈਠ ਕੇ ਪੜ੍ਹ ਰਿਹਾ ਆ, ਪਾਣੀ ਦਾ ਘੜੇ ਨੂੰ ਹੱਥ ਲਾ ਸਕਦਾ, ਪਾਣੀ ਪੀ ਸਕਦਾ ਤੇ ਗਰੀਬ ਨਹੀਂ ਪੀ ਸਕਦਾ।
ਉਹ ਜਾਤਾਂ ਪਾਤਾਂ ਇੰਨੀਆਂ ਵਿਦਮਾਨ ਹੈ, ਇੰਨੀਆਂ ਕਿ ਮੈਂ ਯਾਦ ਹੈ ਪਿਛਲੇ 30-40 ਸਾਲ ਦਾ ਜਿਹੜਾ ਪੰਜਾਬ ਦਾ ਕਲਚਰ ਰਿਹਾ 1960 ਤੋਂ ਲੈ ਕੇ 80, 85, 90 ਤੱਕ, ਕਿ ਸੀਰੀ ਦੇ ਮਜ਼੍ਹਬੀ ਸਿੱਖ ਦੇ ਭਾਂਡੇ ਜਿਹੜੇ ਆ, ਛੋਟੀ ਜਾਤ ਵਾਲੇ ਦੇ ਭਾਂਡੇ ਵੀ ਅਲੱਗ ਆ। ਚੁੱਲ੍ਹੇ ਚੋਂ ਵੀ ਬੁੜੀਆਂ ਕਿੱਦਾਂ ਕੱਢ ਦਿੰਦੀਆਂ ਹੁੰਦੀਆਂ ਸੀਗੀਆਂ ਕਿ ਇਹਨੂੰ ਐਤਕੀ ਸਾਡਾ ਸੀਰੀ ਹੱਥ ਲਾ ਗਿਆ, ਇਹ ਭਿੱਟ ਹੋ ਗਿਆ। ਔਰ ਪਾਏ ਉੱਪਰੋਂ ਉਹਨਾਂ ਨੇ ਬਾਬੇ ਨਾਨਕ ਵਾਲੀਆਂ ਗੱਲਾਂ ਪਾਈਆਂ ਤੇ ਜਾਤ ਦੇ ਆਧਾਰ ਤੇ ਰਾਖਵਾਂਕਰਨ ਦਿੱਤਾ ਗਿਆ।
ਜੀ।
ਕਿਆ ਹੈ ਇਹਦੇ ਪਿੱਛੇ ਸਿਧਾਂਤ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਈ। ਹੱਕ ਪਰਾਇਆ ਕਿਆ? ਐਸਸੀ ਇੰਡੀਆ ਦੇ ਵਿੱਚ ਐਸਸੀ ਔਰ ਐਸਟੀ 25 ਪੈਸੇ ਆ
ਜੀ,
ਬਾਕੀ ਬਰਾਦਰੀ ਦਾ 75 ਪੈਸੇ ਆ। ਤੇ ਰਿਜ਼ਰਵੇਸ਼ਨ 25 ਪੈਸੇ ਹੀ ਮਿਲਦੀ ਆ 100 ਮਗਰ। ਇਹ ਹੱਕ ਆ ਵੀ ਇਹਨਾਂ ਦੀ ਜਿੰਨੀ ਆਬਾਦੀ ਉਹਨਾਂ ਨੂੰ ਇਹ ਨਾ ਕਿ ਗਰੀਬੀ ਕਰਕੇ ਪੜ੍ਹ ਨਹੀਂ ਸਕੇ, ਨੰਬਰ ਘੱਟ ਆਏ, ਇੱਕੋ ਹੀ ਕਮਰੇ ਦੇ ਵਿੱਚ ਬੀਬੀ ਵੀ ਆ, ਪਾਪਾ ਵੀ ਆ, ਨਵਾਂ ਵਿਆਹਿਆ ਜੋੜਾ ਵੀ ਉਸੇ ਝੁੱਗੀ ਦੇ ਵਿੱਚ ਆ, ਕਾਲਾ ਕੁੱਕੜ, ਕਾਲਾ ਕੁੱਤਾ, ਕਾਲੀ ਬੱਕਰੀ ਵੀ ਉਸੇ ਕਮਰੇ 'ਚ ਆ, ਦੋ ਚਾਰ ਦੇਸੀ ਗਾਵਾਂ ਤੇ ਵਿੱਚ ਕਟੜੂ ਬਛੜੂ ਵੀ ਅੰਦਰ ਹੀ ਆ, ਉੱਥੇ ਬੈਠਾ ਪੜ੍ਹ ਰਿਹਾ।
ਪਰ ਇਹ ਸੇਮ ਚੀਜ਼ ਤਾਂ ਜਿਹੜੇ ਜੱਟ ਵਰਗ ਆ ਉਹਦੇ ਵਿੱਚ ਵੀ ਹੈਗੀ ਆ, ਜਿਹੜਾ ਆਰਥਿਕ ਪੱਖੋਂ ਕਮਜ਼ੋਰ ਆ। ਇਹ ਕੋਈ ਜ਼ਰੂਰੀ ਨਹੀਂ ਆ ਵੀ ਇੱਕ ਜਾਤ ਹੀ ਆ ਜੀ।
ਅਗਲੀ ਗੱਲ। 25% ਐਸਸੀ ਐਸਟੀ ਨੂੰ ਮਿਲਦੀ ਆ, 27% OBC ਨੂੰ ਮਿਲਦੀ ਆ, ਜਿਹਨੂੰ ਅਦਰ ਬੈਕਵਰਡ ਕਲਾਸਾਂ, ਜਿਹਦੇ ਚ ਸੈਣੀ, ਝੋਰ, ਨਾਈ, ਛੀਂਬਾ, ਤਰਖਾਣ, ਲੁਹਾਰ, ਗੁੱਜਰ,
ਮੈਂ ਇਹ ਵੀ ਕਲੀਅਰ ਕਰਨਾ ਚਾਹੂੰਗਾ ਕਿ ਸੈਣੀ ਆ ਜਿਹੜੇ ਹੁਣ ਇਹ ਉਹ ਪੰਜਾਬ ਵਿੱਚ OBC ਦਾ ਬੈਨੀਫਿਟ ਲੈ ਰਹੇ ਆ?
ਸੈਣੀਆਂ ਨੇ, ਕਿਉਂਕਿ ਮੈਨੂੰ ਯਾਦ ਹੈ ਜਿੰਨਾ ਕਿ ਜਦੋਂ ਸੈਣੀਆਂ ਦੇ ਰਿਜ਼ਰਵੇਸ਼ਨ ਡਿਕਲੇਅਰ ਹੋਈ ਸੀਗੀ, ਉਦੋਂ ਸੈਣੀ ਸਭਾ ਨੇ ਇਦਾਂ ਕੁਝ ਐਂਟੀ ਰਿਜ਼ਰਵੇਸ਼ਨ ਕੁਝ ਬਿਆਨਬਾਜ਼ੀ ਹੋਈ ਸੀਗੀ। ਉਹ ਹੁਣ ਲੈ ਰਹੇ ਕਿ ਨਹੀਂ ਲੈ ਰਹੇ ਮੈਨੂੰ ਪਤਾ ਨਹੀਂ, ਪਰ ਹਰਿਆਣਾ ਔਰ ਸਾਰੀਆਂ ਸਟੇਟਾਂ ਦੇ ਬਾਕੀ ਸਾਰੇ ਸੈਣੀ ਲੈ ਰਹੇ ਆ ਕਿਉਂਕਿ ਉਸ ਵੇਲੇ ਸੈਣੀ ਭਾਈਚਾਰੇ ਨੂੰ ਜਾਣਕਾਰੀ ਨਹੀਂ ਸੀ ਇੰਨੀ ਕਿ ਰਿਜ਼ਰਵੇਸ਼ਨ ਦਾ ਮਤਲਬ ਵਾ ਤੁਹਾਡੇ ਧੀਆਂ ਪੁੱਤਾਂ ਨੂੰ ਸ਼ਾਸਨ ਔਰ ਪ੍ਰਸ਼ਾਸਨ 'ਚ ਹਿੱਸੇਦਾਰੀ ਮਿਲਣੀ, ਪੈਂਚੀ ਸਰਪੰਚੀ ਤੋਂ ਲੈ ਕੇ ਡੀਸੀ ਬਣਨ ਤੱਕ, ਜੱਜ ਲੱਗਣ ਤੱਕ ਦੀ ਰਾਖਵੀਂ ਕੁਰਸੀ ਮਿਲਣੀ।
ਜੀ।
ਤਾਂ ਉਹ ਸੈਣੀ ਭਾਈਚਾਰਾ ਉਸ ਵੇਲੇ ਪਤਾ ਨਹੀਂ ਉਹਨਾਂ ਨੂੰ ਜਾਣਕਾਰੀ ਦੀ ਕਮੀ ਸੀ, ਜਦ ਕਿ ਜਦੋਂ ਇਹ ਸ਼ੁਰੂਆਤ ਹੋਈ ਆ ਤਾਂ ਸੈਣੀ ਭਾਈਚਾਰੇ ਦਾ ਹੀ ਇੱਕ ਰਹਿਬਰ ਹੋਇਆ ਜਿਹਨੂੰ ਬਾਬਾ ਸਾਹਿਬ ਅੰਬੇਡਕਰ ਆਪਣਾ ਗੁਰੂ ਕਹਿੰਦੇ ਆ, ਮਹਾਤਮਾ ਜੋਤੀਰਾਓ ਫੂਲੇ। ਉਹਦੇ ਤੋਂ ਇਹ ਕਹਾਣੀ ਸ਼ੁਰੂ ਹੋਈ। ਉਹ ਫੂਲੇ ਫਿਲਮ ਵੀ ਆਈ ਆ, ਸਾਰੇ ਸੈਣੀ ਭਾਈਚਾਰੇ ਨੂੰ ਉਹ ਦੇਖਣੀ ਚਾਹੀਦੀ। ਫੂਲੇ ਫਿਲਮ ਆਈ ਆ, YouTube ਤੋਂ ਮਿਲਦੀ ਜਾਂ Netflix ਤੋਂ ਮਿਲਦੀ, ਜਿੱਥੋਂ ਵੀ ਮਿਲਦੀ ਆ ਤਾਂ ਉਹ ਤੋਂ ਬਾਅਦ 50% ਬਚਦੀ ਆ ਓਪਨ ਸੀਟਾਂ।
ਜੀ।
ਓਪਨ ਸੀਟਾਂ ਮੰਨ ਲਓ ਕੋਈ ਵੀ ਲੈ ਸਕਦਾ ਇਹਦੇ 'ਚ ਜਿਹੜੇ ਗਰੀਬ ਨੇ, ਚਾਹੇ ਉਹ ਗਰੀਬ ਜੱਟ ਹੈ, ਚਾਹੇ ਗਰੀਬ ਬ੍ਰਾਹਮਣ ਵਾ, ਜਾਂ ਜਿਹਨੂੰ ਨਹੀਂ ਮਿਲਦੀ ਰਿਹਾ, ਉਹਦੇ ਲਈ 10% ਹਿੱਸਾ ਆਰਥਿਕ ਤੌਰ ਤੇ ਕਮਜ਼ੋਰਾਂ ਦਾ ਆ।
ਜੀ।
ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਆ, ਜੇ ਕੋਈ ਜੱਟ ਗਰੀਬ ਹੈ, ਬਾਹਮਣ ਗਰੀਬ ਆ, ਹੋਰ ਕਿਸੇ ਉੱਚ ਜਾਤੀ ਦਾ ਗਰੀਬ ਹੈ, ਉਹ ਰਿਜ਼ਰਵੇਸ਼ਨ ਲੈਣੀ ਚਾਹੁੰਦਾ, ਉਹ ਆਪਣਾ ਤਹਿਸੀਲਦਾਰ ਕੋਲ, ਐਸਡੀਐਮ ਕੋਲ ਜਾ ਕੇ ਲੋ ਇਨਕਮ ਸਰਟੀਫਿਕੇਟ ਬਣਾਉਣ ਤੇ 10% ਰਿਜ਼ਰਵੇਸ਼ਨ ਉਹਦੇ ਲਈ। ਤੇ ਇੱਕ ਪਿੰਡ ਦੇ ਵਿੱਚ ਹਾਂ, ਪੂਰੇ ਦੇਸ਼ 'ਚ ਮਿਲਦੀ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ।
ਇਹ ਪੰਜਾਬ 'ਚ ਮਿਲਦੀ ਹੈ?
ਪਰ ਜਦੋਂ ਕਿਤੇ ਗੱਲ ਚੱਲਦੀ ਆ, ਵਜ਼ੀਫਿਆਂ ਦੀ ਗੱਲ ਚੱਲਦੀ ਆ, ਕੁਝ ਚੱਲਦੀ ਆ, ਤਾਂ ਉੱਥੇ ਜਾ ਕੇ ਜਿਹੜੇ ਜਨਰਲ ਕੈਟਾਗਰੀ ਦੇ ਆਰਥਿਕ ਕਮਜ਼ੋਰ ਪਰਿਵਾਰ ਆ, ਉਹ ਮਾਯੂਸੀ ਦੇ ਵਿੱਚ ਆ ਜਾਂਦੇ ਆ ਵੀ ਯਾਰ ਦੂਜਿਆਂ ਨੂੰ ਮਿਲ ਗਈ, ਸਾਨੂੰ ਮਿਲੀ ਨਹੀਂ, ਅਸੀਂ ਕਿਹੜਾ ਕਿਤੇ ਬਹੁਤ ਅਮੀਰ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ, ਇਹਨਾਂ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਕਿ ਜਿਹੜੀਆਂ ਸਕੂਲ 'ਚ ਕਿਤਾਬਾਂ ਆ ਰਹੀਆਂ, ਉਹ ਸਾਰੀ ਵਿਦਿਆਰਥੀਆਂ ਨੂੰ ਦਿੱਤੀਆਂ ਜਾਣਗੀਆਂ। ਉਹ 'ਚ ਜਾਤੀ ਭੇਦਭਾਵ ਨਹੀਂ ਹੋਏਗਾ। ਤੂੰ ਕਹਿੰਦੇ ਬਾਂਹ ਨਹੀਂ ਫੜੀ ਜਾਂਦੀ। ਪਾਲਿਸੀਆਂ ਕਿੱਦਾਂ ਅਲੱਗ ਨੇ, ਬਦਲਾਅ ਕਿੱਦਾਂ ਆ, ਕ੍ਰਾਂਤੀ ਕਿੱਦਾਂ, ਇਹ ਵੀ ਇੱਕ ਤਾਂ ਕ੍ਰਾਂਤੀ ਦੀ ਗੱਲ ਹੈ ਨਾ। ਹੁਣ ਆਉਂਦੀ ਸਕਾਲਰਸ਼ਿਪ ਤੇ। ਕਈ ਤਰ੍ਹਾਂ ਦੇ ਸਕਾਲਰਸ਼ਿਪ ਸਿੱਖਿਆ ਢਾਂਚੇ 'ਚ ਨੇ, ਕਈ ਤਰ੍ਹਾਂ ਦੇ। 10ਵੀਂ ਤੋਂ ਪਹਿਲਾਂ ਵਾਲੇ ਅਲੱਗ ਨੇ, 10ਵੀਂ ਤੋਂ ਬਾਅਦ ਵਾਲੇ ਅਲੱਗ ਨੇ, ਟੈਕਨੀਕਲ ਐਜੂਕੇਸ਼ਨ 'ਚ ਅਲੱਗ ਨੇ, PhD ਕਰਨ ਵੇਲੇ ਅਲੱਗ ਨੇ, ਵਿਦੇਸ਼ ਪੜ੍ਹਨ ਜਾਣਾ ਉਹਦੇ ਲਈ ਵੀ ਵਜ਼ੀਫੇ ਨੇ, 50 ਲੱਖ ਰੁਪਏ ਤੱਕ ਦਾ ਵਜ਼ੀਫਾ। ਮੇਰੀ ਤੁਹਾਡੇ ਮਾਧਿਅਮ ਤੋਂ, ਵਿਦਿਆਰਥੀ ਕਿਸੇ ਜਾਤ ਦਾ ਜਾਂ ਕਿਸੇ ਧਰਮ ਦਾ ਆ, ਮੇਰੀ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਕਿਰਪਾ ਕਰਕੇ ਪੇਰੈਂਟਸ ਔਰ ਵਿਦਿਆਰਥੀ ਆਪਣੇ ਬੱਚਿਆਂ ਲਈ ਜਾਂ ਵਿਦਿਆਰਥੀ ਆਪਣੇ ਲਈ ਆਪਣੇ ਆਪਣੇ ਫੋਲਡਰਾਂ ਤੇ ਜਾ ਕੇ, ਗੂਗਲਾਂ ਤੇ ਜਾ ਕੇ, ਇੰਸਟਾਗ੍ਰਾਮ ਤੇ ਰੀਲਾਂ ਦੇਖਣੀਆਂ ਹੀ ਇੰਟਰਨੈਟ ਨਹੀਂ ਹੈਗਾ। ਵਜ਼ੀਫੇ ਲੱਭ ਕੇ ਉਹਨਾਂ ਵਜ਼ੀਫਿਆਂ ਦੇ ਲਈ ਆਪਣੇ ਆਪ ਨੂੰ ਕੰਪੀਟ ਕਰਨਾ ਵੀ ਇੱਕ ਬਹੁਤ ਵੱਡੀ ਇਹ ਜਾਣਕਾਰੀ ਹੈ, ਤੁਹਾਨੂੰ ਉਹ ਲੱਭਣੀ ਚਾਹੀਦੀ। ਇਸ ਤੋਂ ਇਲਾਵਾ ਸਰਕਾਰੀ ਵਜ਼ੀਫਿਆਂ ਤੋਂ ਇਲਾਵਾ ਵੱਖ-ਵੱਖ NGOs, Tata ਵਾਲਿਆਂ ਦੀ NGO, ਅੰਬਾਨੀਆਂ ਦੀ NGO, ਇੱਦਾਂ ਦੇ ਵੱਖ-ਵੱਖ NGOs, ਉਹ ਵੀ ਕਈ ਤਰ੍ਹਾਂ ਦੇ ਵਜ਼ੀਫੇ ਜਿਹੜੇ ਆ ਉਹ ਚਲਾਉਂਦੇ। ਤੁਹਾਨੂੰ ਉਹ ਵਜ਼ੀਫਿਆਂ ਤੇ ਵੀ ਸਰਚ, ਪੇਰੈਂਟਸ ਨੂੰ ਵੀ, ਵਿਦਿਆਰਥੀਆਂ, ਔਰ ਇਹਦਾ ਫਾਇਦਾ ਚੁੱਕਣਾ ਚਾਹੀਦਾ।
ਜੀ, ਤੇ ਇਹ ਹਰ ਇੱਕ ਆਰਥਿਕ ਕਮਜ਼ੋਰ ਪਰਿਵਾਰ ਨੂੰ ਜਿਹੜੇ ਮਿਲ ਸਕਦੇ ਆ ਬਿਨਾਂ ਕਿਸੇ ਜਾਤ ਪਾਤ ਦੇ ਭੇਦਭਾਵ ਤੋਂ। ਤੇ SC commission Punjab ਇਹਦੇ 'ਚ ਕੋਈ ਹੈਲਪ ਕਰ ਸਕਦਾ? ਜੇ ਕੋਈ ਹੈਲਪ ਲੈਣੀ ਚਾਹਵੇ, ਤੁਹਾਡੇ ਦਫ਼ਤਰ ਨਾਲ ਸੰਪਰਕ ਕਰਨਾ ਚਾਹਵੇ?
ਦੇਖੋ, ਮੇਰੇ ਕਮਰੇ 'ਚ ਸ਼ਡਿਊਲ ਕਾਸਟਾਂ ਦੇ ਕੰਮ ਹੁੰਦੇ। ਜਿਹੜਾ ਸ਼ਡਿਊਲ ਕਾਸਟ ਵਿਦਿਆਰਥੀ ਆ, ਪ੍ਰੀ ਔਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦੀ ਆ। ਅਗਰ ਸਰਕਾਰ ਨਹੀਂ ਦਿੰਦੀ, ਸਰਕਾਰ ਦੇ ਗਲ 'ਚ ਅੰਗੂਠਾ ਮੈਂ ਦੇਣਾ। ਅਗਰ ਤੁਹਾਡੀ ਇੰਸਟੀਚਿਊਟ, ਕਾਲਜ, ਯੂਨੀਵਰਸਿਟੀ ਤੁਹਾਨੂੰ ਤੁਹਾਡਾ ਵਜ਼ੀਫਾ ਨਹੀਂ ਦੇ ਰਹੀ, ਸਰਕਾਰ ਨੇ ਭੇਜਿਆ ਆ, ਤਾਂ ਯੂਨੀਵਰਸਿਟੀ ਦੇ ਗਲੇ 'ਚ ਅੰਗੂਠਾ ਮੈਂ ਦੇਣਾ। ਜੇਕਰ ਯੂਨੀਵਰਸਿਟੀ ਵਜ਼ੀਫਾ ਆਇਆ ਨਹੀਂ, ਤੁਸੀਂ ਡਿਗਰੀ ਪੂਰੀ ਕਰ ਲਈ, ਲੇਕਿਨ ਯੂਨੀਵਰਸਿਟੀ ਉਹ ਡਿਗਰੀ ਨਹੀਂ ਦੇ ਰਹੀ, ਕਹਿ ਰਹੀ ਸਰਕਾਰ ਨੇ ਵਜ਼ੀਫੇ ਨਹੀਂ ਦਿੱਤੇ ਤੇ ਤੁਸੀਂ ਪੈਸਾ ਦਿਓ। ਤੇ ਜੇ ਯੂਨੀਵਰਸਿਟੀ ਜਾਂ ਕਾਲਜ ਵਿਦਿਆਰਥੀ ਨੂੰ ਤੰਗ ਕਰਦਾ, ਤਾਂ ਯੂਨੀਵਰਸਿਟੀ ਔਰ ਕਾਲਜ ਦੇ ਧੌਣ ਤੇ ਗੋਡਾ ਮੈਂ ਰੱਖਣਾ। ਤਾਂ ਵਿਦਿਆਰਥੀ ਕਿਸੇ ਵੀ ਜਾਤ ਦਾ, ਕਿਸੇ ਵੀ ਵਰਗ ਦਾ, ਉਹ ਆਪਣੀ ਗੱਲ ਸਾਡੇ ਤੱਕ ਲੈ ਕੇ ਆਵੇ, ਚਾਹੇ ਉਹ ਐਸਸੀ ਨਹੀਂ ਵੀ ਹੈਗਾ, ਮੈਂ ਜਿੱਥੇ ਤੱਕ ਹੈਲਪ ਹੋ ਸਕਦੀ, ਮੈਂ ਉਸ ਹੈਲਪ ਦੇ ਲਈ ਹਮੇਸ਼ਾ ਉਹਨਾਂ ਦੇ ਲਈ ਲੜਨ ਲਈ ਤਿਆਰ ਹਾਂ।
ਜਾਤ ਦੇ ਆਧਾਰਿਤ ਰਾਖਵਾਂਕਰਨ, ਕਿਤੇ ਨਾ ਕਿਤੇ ਇਹਦੇ ਵਿਰੁੱਧ ਵੀ ਆਵਾਜ਼ ਆ ਜਿਹੜੀ ਬਹੁਤ ਉੱਠਦੀ ਆ। ਇਹ ਸ਼ੁਰੂ ਵੀ ਉਦੋਂ ਤੋਂ ਹੋ ਜਾਂਦਾ ਜਦੋਂ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ। ਕੋਈ ਜ਼ਰੂਰੀ ਨਹੀਂ ਆ ਕਿ ਜਿਹੜਾ ਜਾਤ ਆਧਾਰਿਤ ਰਾਖਵਾਂਕਰਨ ਆ, ਇੱਕ ਸਪੈਸ਼ਲ ਕੋਈ ਜਾਤ ਆ ਉਹੀ ਆਰਥਿਕ ਪੱਖੋਂ ਕਮਜ਼ੋਰ ਹੋ ਸਕਦੀ ਆ। ਬਹੁਤ ਸਾਰੇ ਸਾਡੇ ਜੱਟ ਹੋ ਗਏ, ਪੰਡਤ ਹੋ ਗਏ, ਬਾਹਮਣ ਹੋ ਗਏ, ਸੈਣੀ ਹੋ ਗਏ, ਇਹ ਵੀ ਆਰਥਿਕ ਪੱਖੋਂ ਕਮਜ਼ੋਰ ਕੜੀ ਹੈਗੇ ਆ। ਬਹੁਤ ਪਰਿਵਾਰ ਆ ਜਿਨ੍ਹਾਂ ਦੇ ਘਰ ਸ਼ਾਇਦ ਸ਼ਾਮ ਦੀ ਰੋਟੀ ਦੇ ਵੀ ਸੰਸੇ ਆ ਜਿਹੜੇ ਪਏ ਹੁੰਦੇ ਆ। ਨਿਆਣਿਆਂ ਦੀ ਪੜ੍ਹਾਈ ਦੇ ਲਈ ਪੈਸਾ ਕਿੱਥੋਂ ਆਣਾ, ਇਹਦੀ ਜਿਹੜੀ ਚਿੰਤਾ ਏ ਮਾਂ-ਬਾਪ ਨੂੰ ਲੱਗੀ ਰਹਿੰਦੀ ਆ। ਪਰ ਜਦੋਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਸ਼ੁਰੂ ਹੁੰਦੀ ਆ, ਫਿਰ ਯੂਨੀਵਰਸਿਟੀਆਂ ਦੇ ਫੀਸਾਂ ਦੀ ਰਾਖਵੇਂਕਰਨ ਦੀ ਗੱਲ ਆ ਜਾਂਦੀ ਹੈ ਤੇ ਕਹਿੰਦੇ ਜੀ ਇਹ ਸੀਟ ਤਾਂ ਹੈਗੀ ਸੀ, ਪਰ ਇਹ ਰਾਖਵੇਂਕਰਨ ਵਾਲਿਆਂ ਦੇ ਲਈ ਚਲੇਗੀ। ਕਿਤੇ ਨਾ ਕਿਤੇ ਸਟੂਡੈਂਟ ਦਾ ਮਨ ਆ ਜਿਹੜਾ, ਚਾਹੇ ਉਹ ਪੜ੍ਹਨੇ ਵਾਲਾ ਹੀ ਸੀ, ਨੰਬਰ ਵੀ ਚੰਗੇ ਲੈ ਲਏ ਸੀ, ਮਨ ਟੁੱਟਦਾ। ਫਿਰ ਅੱਗੇ ਨੌਕਰੀਆਂ ਤੇ ਜਾ ਕੇ ਗੱਲ ਆ ਜਾਂਦੀ ਆ, ਉੱਥੇ ਜਾ ਕੇ ਵੀ ਹੁੰਦਾ। ਤੁਹਾਨੂੰ ਨਹੀਂ ਲੱਗਦਾ ਜਿਹੜਾ ਇਹ ਰਾਖਵਾਂਕਰਨ ਆ, ਇਹ ਜਾਤ ਪਾਤ ਤੋਂ ਹਟਾ ਕੇ ਇਹਨੂੰ ਆਰਥਿਕਤਾ ਦੇ ਆਧਾਰ ਤੇ ਲਿਆਉਣਾ ਚਾਹੀਦਾ? ਜਿਵੇਂ ਤੁਸੀਂ ਗੱਲ ਕੀਤੀ ਆ ਕਿ ਬਿਜਲੀ ਪੰਜਾਬ ਦੇ ਵਿੱਚ ਆਰਥਿਕ ਪਰਿਵਾਰਾਂ ਨੂੰ ਸਾਰਿਆਂ ਨੂੰ ਫ੍ਰੀ ਦਿੱਤੀ ਗਈ ਆ, ਤੁਸੀਂ ਕੀ ਕਹੋਗੇ ਇਹਦੇ ਤੇ?
ਜਿਹੜਾ ਪਹਿਲੀ ਗੱਲ ਇਹ ਹੈ ਵੀ ਜਾਤੀ ਆਧਾਰਿਤ ਵਿਵਸਥਾ ਮਨੂ ਮਹਾਰਾਜ ਨੇ ਸ਼ੁਰੂ ਕੀਤੀ। ਸਨਾਤਨ ਵਿਵਸਥਾ ਚ ਆ, ਵੇਦਾਂ ਸ਼ਾਸਤਰਾਂ ਚ ਵਰਨ ਵਿਵਸਥਾ ਆ, ਸਿਮ੍ਰਿਤੀਆਂ ਚ ਜਾਤਾਂ ਸ਼ੁਰੂ ਹੋ ਜਾਂਦੀਆਂ। ਮੁਗਲ ਕਾਲ ਆਉਣ ਤੋਂ ਪਹਿਲਾਂ, ਸੈਯਦ ਪਠਾਨ ਆਉਣ ਤੋਂ ਪਹਿਲਾਂ, ਗੌਰੀ ਮੁਹੰਮਦ ਗੌਰੀ ਆਉਣ ਤੋਂ ਪਹਿਲਾਂ ਜਾਤਾਂ ਪਾਤਾਂ ਇਸ ਦੇਸ਼ ਦੇ ਵਿੱਚ ਵਿਦਮਾਨ ਸੀ। ਜਾਤਾਂ ਦੇ ਆਧਾਰ ਦੇ ਉੱਤੇ ਅਛੂਤ ਔਰ ਸ਼ੂਦਰ ਵਰਗਾਂ ਕੋਲੋਂ ਧਨ, ਧਰਤੀ, ਜ਼ਮੀਨ, ਸਿੱਖਿਆ ਖੋਹੀ ਗਈ ਜਾਤ ਦੇ ਆਧਾਰ ਤੇ। ਰਮਾਇਣ ਕਾਲ ਦੇ ਵਿੱਚ ਆਉਂਦਾ ਕਿ ਸ਼ੂਦਰ ਸ਼ੰਭੂਕ ਦਾ ਕਤਲ ਭਗਵਾਨ ਸ਼੍ਰੀ ਰਾਮਚੰਦਰ ਨੇ ਇਸ ਕਰਕੇ ਕਰ ਦਿੱਤਾ ਕਿ ਉਹ ਸ਼ੂਦਰ ਹੈ, ਪੜ੍ਹਨ ਦਾ ਅਧਿਕਾਰੀ ਨਹੀਂ। ਮਹਾਭਾਰਤ ਵਿੱਚ ਆਉਂਦਾ ਕਿ ਏਕਲੱਵਿਆ ਦਾ ਅੰਗੂਠਾ ਦਰੋਣਾਚਾਰੀਆ ਗੁਰੂ ਉਹਦਾ ਇਸ ਕਰਕੇ ਕੱਟ ਲੈਂਦਾ ਕਿ ਉਹ ਸ਼ੂਦਰ ਵਾ, ਇਹ ਹੁਨਰਮੰਦ ਕਿਵੇਂ ਹੋ ਗਿਆ। ਕਰਨ ਜਿਹਨੂੰ ਕਿ ਉਹਦੇ ਕੁੰਤੀ ਪੁੱਤਰ ਸੀ, ਜਿਹਨੂੰ ਕਿ ਉਹਦੇ ਸਾਰਥੀ ਨੇ ਪਾਲਿਆ ਸੀ, ਉਹਦਾ ਬਾਪ ਸਾਰਥੀ ਸੀ, ਉਹਨੂੰ ਸਾਰੀ ਉਮਰ ਸੂਤ ਪੁੱਤਰ ਕਿਹਾ ਗਿਆ ਔਰ ਦ੍ਰੋਪਦੀ ਉਹਦੇ ਗਲ ਵਿੱਚ ਸਵੰਬਰ ਦਾ ਹਾਰ ਇਸ ਕਰਕੇ ਨਹੀਂ ਪਾਉਂਦੀ ਕਿ ਤੂੰ ਸੂਤ ਪੁੱਤਰ ਹੈ। ਇੱਦਾਂ ਸੈਂਕੜੇ ਘਟਨਾਵਾਂ ਇਤਿਹਾਸ ਵੇਦਾਂ ਸ਼ਾਸਤਰਾਂ 'ਚ ਵੀ ਆ, ਧਰਮ ਗ੍ਰੰਥਾਂ 'ਚ ਵੀ ਆ, ਸਮਾਜਿਕ ਵਿਵਹਾਰ 'ਚ ਵੀ ਆ। ਇੱਥੋਂ ਤੱਕ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਬੋਰੀ ਤੇ ਬੈਠ ਕੇ ਕਲਾਸ ਤੋਂ ਬਾਹਰ ਬੈਠ ਕੇ ਪੜ੍ਹਨਾ ਪਿਆ। ਪਾਣੀ ਦੇ ਘੜੇ ਨੂੰ ਹੱਥ ਨਹੀਂ ਸੀ ਲਾ ਸਕਦਾ ਜਾਤ ਕਰਕੇ। ਜੇ ਗਰੀਬ ਬ੍ਰਾਹਮਣ ਔਰ ਗਰੀਬ ਅੰਬੇਡਕਰ ਦਾ ਪਰਿਵਾਰ ਪੜ੍ਹ ਰਿਹਾ ਆ ਤਾਂ ਗਰੀਬ ਬ੍ਰਾਹਮਣ ਦਾ ਅੰਦਰ ਬੈਠ ਕੇ ਪੜ੍ਹ ਰਿਹਾ ਆ, ਪਾਣੀ ਦਾ ਘੜੇ ਨੂੰ ਹੱਥ ਲਾ ਸਕਦਾ, ਪਾਣੀ ਪੀ ਸਕਦਾ ਤੇ ਗਰੀਬ ਨਹੀਂ ਪੀ ਸਕਦਾ। ਉਹ ਜਾਤਾਂ ਪਾਤਾਂ ਇੰਨੀਆਂ ਵਿਦਮਾਨ ਹੈ, ਇੰਨੀਆਂ ਕਿ ਮੈਂ ਯਾਦ ਹੈ ਪਿਛਲੇ 30-40 ਸਾਲ ਦਾ ਜਿਹੜਾ ਪੰਜਾਬ ਦਾ ਕਲਚਰ ਰਿਹਾ 1960 ਤੋਂ ਲੈ ਕੇ 80, 85, 90 ਤੱਕ, ਕਿ ਸੀਰੀ ਦੇ ਮਜ਼੍ਹਬੀ ਸਿੱਖ ਦੇ ਭਾਂਡੇ ਜਿਹੜੇ ਆ, ਛੋਟੀ ਜਾਤ ਵਾਲੇ ਦੇ ਭਾਂਡੇ ਵੀ ਅਲੱਗ ਆ। ਚੁੱਲ੍ਹੇ ਚੋਂ ਵੀ ਬੁੜੀਆਂ ਕਿੱਦਾਂ ਕੱਢ ਦਿੰਦੀਆਂ ਹੁੰਦੀਆਂ ਸੀਗੀਆਂ ਕਿ ਇਹਨੂੰ ਐਤਕੀਂ ਸਾਡਾ ਸੀਰੀ ਹੱਥ ਲਾ ਗਿਆ, ਇਹ ਭਿੱਟ ਹੋ ਗਿਆ। ਔਰ ਪਾਏ ਉੱਪਰੋਂ ਉਹਨਾਂ ਨੇ ਬਾਬੇ ਨਾਨਕ ਵਾਲੀਆਂ ਗੱਲਾਂ ਪਾਈਆਂ ਤੇ ਜਾਤ ਦੇ ਆਧਾਰ ਤੇ ਰਾਖਵਾਂਕਰਨ ਦਿੱਤਾ ਗਿਆ।
ਜੀ।
ਕਿਆ ਹੈ ਇਹਦੇ ਪਿੱਛੇ ਸਿਧਾਂਤ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਈ। ਹੱਕ ਪਰਾਇਆ ਕਿਆ? ਐਸਸੀ ਇੰਡੀਆ ਦੇ ਵਿੱਚ ਐਸਸੀ ਔਰ ਐਸਟੀ 25 ਪੈਸੇ ਆ
ਜੀ,
ਬਾਕੀ ਬਰਾਦਰੀ ਦਾ 75 ਪੈਸੇ ਆ। ਤੇ ਰਿਜ਼ਰਵੇਸ਼ਨ 25 ਪੈਸੇ ਹੀ ਮਿਲਦੀ ਆ 100 ਮਗਰ। ਇਹ ਹੱਕ ਆ ਵੀ ਇਹਨਾਂ ਦੀ ਜਿੰਨੀ ਆਬਾਦੀ ਉਹਨਾਂ ਨੂੰ ਇਹ ਨਾ ਕਿ ਗਰੀਬੀ ਕਰਕੇ ਪੜ੍ਹ ਨਹੀਂ ਸਕੇ, ਨੰਬਰ ਘੱਟ ਆਏ, ਇੱਕੋ ਹੀ ਕਮਰੇ ਦੇ ਵਿੱਚ ਬੀਬੀ ਵੀ ਆ, ਪਾਪਾ ਵੀ ਆ, ਨਵਾਂ ਵਿਆਹਿਆ ਜੋੜਾ ਵੀ ਉਸੇ ਝੁੱਗੀ ਦੇ ਵਿੱਚ ਆ, ਕਾਲਾ ਕੁੱਕੜ, ਕਾਲਾ ਕੁੱਤਾ, ਕਾਲੀ ਬੱਕਰੀ ਵੀ ਉਸੇ ਕਮਰੇ 'ਚ ਆ, ਦੋ ਚਾਰ ਦੇਸੀ ਗਾਵਾਂ ਤੇ ਵਿੱਚ ਕਟੜੂ ਬਛੜੂ ਵੀ ਅੰਦਰ ਹੀ ਆ, ਉੱਥੇ ਬੈਠਾ ਪੜ੍ਹ ਰਿਹਾ।
ਪਰ ਇਹ ਸੇਮ ਚੀਜ਼ ਤਾਂ ਜਿਹੜੇ ਜੱਟ ਵਰਗ ਆ ਉਹਦੇ ਵਿੱਚ ਵੀ ਹੈਗੀ ਆ, ਜਿਹੜਾ ਆਰਥਿਕ ਪੱਖੋਂ ਕਮਜ਼ੋਰ ਆ। ਇਹ ਕੋਈ ਜ਼ਰੂਰੀ ਨਹੀਂ ਆ ਵੀ ਇੱਕ ਜਾਤ ਹੀ ਆ ਜੀ।
ਅਗਲੀ ਗੱਲ। 25% ਐਸਸੀ ਐਸਟੀ ਨੂੰ ਮਿਲਦੀ ਆ, 27% OBC ਨੂੰ ਮਿਲਦੀ ਆ, ਜਿਹਨੂੰ ਅਦਰ ਬੈਕਵਰਡ ਕਲਾਸਾਂ, ਜਿਹਦੇ ਚ ਸੈਣੀ, ਝੋਰ, ਨਾਈ, ਛੀਂਬਾ, ਤਰਖਾਣ, ਲੁਹਾਰ, ਗੁੱਜਰ,
ਮੈਂ ਇਹ ਵੀ ਕਲੀਅਰ ਕਰਨਾ ਚਾਹੂੰਗਾ ਕਿ ਸੈਣੀ ਆ ਜਿਹੜੇ ਹੁਣ, ਇਹ ਉਹ ਪੰਜਾਬ ਵਿੱਚ OBC ਦਾ ਬੈਨੀਫਿਟ ਲੈ ਰਹੇ ਆ?
ਸੈਣੀਆਂ ਨੇ, ਕਿਉਂਕਿ ਮੈਨੂੰ ਯਾਦ ਹੈ ਜਿੰਨਾ ਕਿ ਜਦੋਂ ਸੈਣੀਆਂ ਦੇ ਰਿਜ਼ਰਵੇਸ਼ਨ ਡਿਕਲੇਅਰ ਹੋਈ ਸੀਗੀ, ਉਦੋਂ ਸੈਣੀ ਸਭਾ ਨੇ ਇਦਾਂ ਕੁਝ ਐਂਟੀ ਰਿਜ਼ਰਵੇਸ਼ਨ ਕੁਝ ਬਿਆਨਬਾਜ਼ੀ ਹੋਈ ਸੀਗੀ। ਉਹ ਹੁਣ ਲੈ ਰਹੇ ਕਿ ਨਹੀਂ ਲੈ ਰਹੇ ਮੈਨੂੰ ਪਤਾ ਨਹੀਂ, ਪਰ ਹਰਿਆਣਾ ਔਰ ਸਾਰੀਆਂ ਸਟੇਟਾਂ ਦੇ ਬਾਕੀ ਸਾਰੇ ਸੈਣੀ ਲੈ ਰਹੇ ਆ ਕਿਉਂਕਿ ਉਸ ਵੇਲੇ ਸੈਣੀ ਭਾਈਚਾਰੇ ਨੂੰ ਜਾਣਕਾਰੀ ਨਹੀਂ ਸੀ ਇੰਨੀ ਕਿ ਰਿਜ਼ਰਵੇਸ਼ਨ ਦਾ ਮਤਲਬ ਵਾ ਤੁਹਾਡੇ ਧੀਆਂ ਪੁੱਤਾਂ ਨੂੰ ਸ਼ਾਸਨ ਔਰ ਪ੍ਰਸ਼ਾਸਨ 'ਚ ਹਿੱਸੇਦਾਰੀ ਮਿਲਣੀ, ਪੈਂਚੀ ਸਰਪੰਚੀ ਤੋਂ ਲੈ ਕੇ ਡੀਸੀ ਬਣਨ ਤੱਕ, ਜੱਜ ਲੱਗਣ ਤੱਕ ਦੀ ਰਾਖਵੀਂ ਕੁਰਸੀ ਮਿਲਣੀ।
ਜੀ।
ਤਾਂ ਉਹ ਸੈਣੀ ਭਾਈਚਾਰਾ ਉਸ ਵੇਲੇ ਪਤਾ ਨਹੀਂ ਉਹਨਾਂ ਨੂੰ ਜਾਣਕਾਰੀ ਦੀ ਕਮੀ ਸੀ, ਜਦ ਕਿ ਜਦੋਂ ਇਹ ਸ਼ੁਰੂਆਤ ਹੋਈ ਆ ਤਾਂ ਸੈਣੀ ਭਾਈਚਾਰੇ ਦਾ ਹੀ ਇੱਕ ਰਹਿਬਰ ਹੋਇਆ ਜਿਹਨੂੰ ਬਾਬਾ ਸਾਹਿਬ ਅੰਬੇਡਕਰ ਆਪਣਾ ਗੁਰੂ ਕਹਿੰਦੇ ਆ, ਮਹਾਤਮਾ ਜੋਤੀਰਾਓ ਫੂਲੇ। ਉਹਦੇ ਤੋਂ ਇਹ ਕਹਾਣੀ ਸ਼ੁਰੂ ਹੋਈ। ਉਹ ਫੂਲੇ ਫਿਲਮ ਵੀ ਆਈ ਆ, ਸਾਰੇ ਸੈਣੀ ਭਾਈਚਾਰੇ ਨੂੰ ਉਹ ਦੇਖਣੀ ਚਾਹੀਦੀ। ਫੂਲੇ ਫਿਲਮ ਆਈ ਆ, YouTube ਤੋਂ ਮਿਲਦੀ ਜਾਂ Netflix ਤੋਂ ਮਿਲਦੀ, ਜਿੱਥੋਂ ਵੀ ਮਿਲਦੀ ਆ।
ਜੀ।
ਤਾਂ ਉਹ ਤੋਂ ਬਾਅਦ 50% ਬਚਦੀਆਂ ਓਪਨ ਸੀਟਾਂ। ਓਪਨ ਸੀਟਾਂ ਮਤਲਬ ਕੋਈ ਵੀ ਲੈ ਸਕਦਾ ਇਹਦੇ 'ਚ ਜਿਹੜੇ ਗਰੀਬ ਨੇ, ਚਾਹੇ ਉਹ ਗਰੀਬ ਜੱਟ ਹੈ, ਚਾਹੇ ਗਰੀਬ ਬ੍ਰਾਹਮਣ ਵਾ, ਜਾਂ ਜਿਹਨੂੰ ਨਹੀਂ ਮਿਲਦੀ ਰਿਹਾ, ਉਹਦੇ ਲਈ 10% ਹਿੱਸਾ ਆਰਥਿਕ ਤੌਰ ਤੇ ਕਮਜ਼ੋਰਾਂ ਦਾ ਆ।
ਜੀ।
ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਆ, ਜੇ ਕੋਈ ਜੱਟ ਗਰੀਬ ਹੈ, ਬਾਹਮਣ ਗਰੀਬ ਆ, ਹੋਰ ਕਿਸੇ ਉੱਚ ਜਾਤੀ ਦਾ ਗਰੀਬ ਹੈ, ਉਹ ਰਿਜ਼ਰਵੇਸ਼ਨ ਲੈਣੀ ਚਾਹੁੰਦਾ, ਉਹ ਆਪਣਾ ਤਹਿਸੀਲਦਾਰ ਕੋਲ, ਐਸਡੀਐਮ ਕੋਲ ਜਾ ਕੇ ਲੋ ਇਨਕਮ ਸਰਟੀਫਿਕੇਟ ਬਣਾਉਣ ਤੇ 10% ਰਿਜ਼ਰਵੇਸ਼ਨ ਉਹਦੇ ਲਈ। ਤੇ ਇੱਕ ਪਿੰਡ ਦੇ ਵਿੱਚ ਹਾਂ, ਪੂਰੇ ਦੇਸ਼ 'ਚ ਮਿਲਦੀ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ।
ਇਹ ਪੰਜਾਬ 'ਚ ਮਿਲਦੀ ਹੈ? ਪਰ ਜਦੋਂ ਕਿਤੇ ਗੱਲ ਚੱਲਦੀ ਆ, ਵਜ਼ੀਫਿਆਂ ਦੀ ਗੱਲ ਚੱਲਦੀ ਆ, ਕੁਝ ਚੱਲਦੀ ਆ, ਤਾਂ ਉੱਥੇ ਜਾ ਕੇ ਜਿਹੜੇ ਜਨਰਲ ਕੈਟਾਗਰੀ ਦੇ ਆਰਥਿਕ ਕਮਜ਼ੋਰ ਪਰਿਵਾਰ ਆ, ਉਹ ਮਾਯੂਸੀ ਦੇ ਵਿੱਚ ਆ ਜਾਂਦੇ ਆ ਵੀ ਯਾਰ ਦੂਜਿਆਂ ਨੂੰ ਮਿਲ ਗਈ, ਸਾਨੂੰ ਮਿਲੀ ਨਹੀਂ, ਅਸੀਂ ਕਿਹੜਾ ਕਿਤੇ ਬਹੁਤ ਅਮੀਰ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ, ਇਹਨਾਂ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਕਿ ਜਿਹੜੀਆਂ ਸਕੂਲ 'ਚ ਕਿਤਾਬਾਂ ਆ ਰਹੀਆਂ, ਉਹ ਸਾਰੀ ਵਿਦਿਆਰਥੀਆਂ ਨੂੰ ਦਿੱਤੀਆਂ ਜਾਣਗੀਆਂ। ਉਹ 'ਚ ਜਾਤੀ ਭੇਦਭਾਵ ਨਹੀਂ ਹੋਏਗਾ। ਤੂੰ ਕਹਿੰਦੇ ਨੇ ਬਾਂਹ ਨਹੀਂ ਫੜੀ ਜਾਂਦੀ। ਪਾਲਿਸੀਆਂ ਕਿੱਦਾਂ ਅਲੱਗ ਨੇ, ਬਦਲਾਅ ਕਿੱਦਾਂ ਆ, ਕ੍ਰਾਂਤੀ ਕਿੱਦਾਂ, ਇਹ ਵੀ ਇੱਕ ਤਾਂ ਕ੍ਰਾਂਤੀ ਦੀ ਗੱਲ ਹੈ ਨਾ। ਹੁਣ ਆਉਂਦੇ ਸਕਾਲਰਸ਼ਿਪ ਤੇ। ਕਈ ਤਰ੍ਹਾਂ ਦੇ ਸਕਾਲਰਸ਼ਿਪ ਸਿੱਖਿਆ ਢਾਂਚੇ 'ਚ ਨੇ, ਕਈ ਤਰ੍ਹਾਂ ਦੇ। 10ਵੀਂ ਤੋਂ ਪਹਿਲਾਂ ਵਾਲੇ ਅਲੱਗ ਨੇ, 10ਵੀਂ ਤੋਂ ਬਾਅਦ ਵਾਲੇ ਅਲੱਗ ਨੇ, ਟੈਕਨੀਕਲ ਐਜੂਕੇਸ਼ਨ 'ਚ ਅਲੱਗ ਨੇ, PhD ਕਰਨ ਵੇਲੇ ਅਲੱਗ ਨੇ। ਵਿਦੇਸ਼ ਪੜ੍ਹਨ ਜਾਣਾ, ਉਹਦੇ ਲਈ ਵੀ ਵਜ਼ੀਫੇ ਨੇ, 50 ਲੱਖ ਰੁਪਏ ਤੱਕ ਦਾ ਵਜ਼ੀਫਾ। ਮੇਰੀ ਤੁਹਾਡੇ ਮਾਧਿਅਮ ਤੋਂ, ਵਿਦਿਆਰਥੀ ਕਿਸੇ ਜਾਤ ਦਾ ਜਾਂ ਕਿਸੇ ਧਰਮ ਦਾ ਆ, ਮੇਰੀ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਕਿਰਪਾ ਕਰਕੇ ਪੇਰੈਂਟਸ ਔਰ ਵਿਦਿਆਰਥੀ ਆਪਣੇ ਬੱਚਿਆਂ ਲਈ ਜਾਂ ਵਿਦਿਆਰਥੀ ਆਪਣੇ ਲਈ ਆਪਣੇ ਆਪਣੇ ਫੋਲਡਰਾਂ ਤੇ ਜਾ ਕੇ, ਗੂਗਲਾਂ ਤੇ ਜਾ ਕੇ, ਇੰਸਟਾਗ੍ਰਾਮ ਤੇ ਰੀਲਾਂ ਦੇਖਣੀਆਂ ਹੀ ਇੰਟਰਨੈਟ ਨਹੀਂ ਹੈਗਾ। ਵਜ਼ੀਫੇ ਲੱਭ ਕੇ ਉਹਨਾਂ ਵਜ਼ੀਫਿਆਂ ਦੇ ਲਈ ਆਪਣੇ ਆਪ ਨੂੰ ਕੰਪੀਟ ਕਰਨਾ ਵੀ ਇੱਕ ਬਹੁਤ ਵੱਡੀ ਇਹ ਜਾਣਕਾਰੀ ਹੈ, ਤੁਹਾਨੂੰ ਉਹ ਲੱਭਣੀ ਚਾਹੀਦੀ। ਇਸ ਤੋਂ ਇਲਾਵਾ, ਸਰਕਾਰੀ ਵਜ਼ੀਫਿਆਂ ਤੋਂ ਇਲਾਵਾ ਵੱਖ-ਵੱਖ NGOs, Tata ਵਾਲਿਆਂ ਦੀ NGO, ਅੰਬਾਨੀਆਂ ਦੀ NGO, ਇੱਦਾਂ ਦੇ ਵੱਖ-ਵੱਖ NGOs, ਉਹ ਵੀ ਕਈ ਤਰ੍ਹਾਂ ਦੇ ਵਜ਼ੀਫੇ ਜਿਹੜੇ ਆ ਉਹ ਚਲਾਉਂਦੇ। ਤੁਹਾਨੂੰ ਉਹ ਵਜ਼ੀਫਿਆਂ ਤੇ ਵੀ ਸਰਚ, ਪੇਰੈਂਟਸ ਨੂੰ ਵੀ, ਵਿਦਿਆਰਥੀਆਂ, ਔਰ ਇਹਦਾ ਫਾਇਦਾ ਚੁੱਕਣਾ ਚਾਹੀਦਾ।
ਜੀ, ਤੇ ਇਹ ਹਰ ਇੱਕ ਆਰਥਿਕ ਕਮਜ਼ੋਰ ਪਰਿਵਾਰ ਨੂੰ ਜਿਹੜੇ ਮਿਲ ਸਕਦੇ ਆ ਬਿਨਾਂ ਕਿਸੇ ਜਾਤ ਪਾਤ ਦੇ ਭੇਦਭਾਵ ਤੋਂ। ਤੇ SC commission Punjab ਇਹਦੇ 'ਚ ਕੋਈ ਹੈਲਪ ਕਰ ਸਕਦਾ, ਜੇ ਕੋਈ ਹੈਲਪ ਲੈਣੀ ਚਾਹਵੇ, ਤੁਹਾਡੇ ਦਫ਼ਤਰ ਨਾਲ ਸੰਪਰਕ ਕਰਨਾ ਚਾਹਵੇ?
ਦੇਖੋ, ਮੇਰੇ ਕਮਰੇ 'ਚ ਸ਼ਡਿਊਲ ਕਾਸਟਾਂ ਦੇ ਕੰਮ ਹੁੰਦੇ। ਜਿਹੜਾ ਸ਼ਡਿਊਲ ਕਾਸਟ ਵਿਦਿਆਰਥੀ ਆ, ਪ੍ਰੀ ਔਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦੀ ਆ, ਅਗਰ ਸਰਕਾਰ ਨਹੀਂ ਦਿੰਦੀ, ਸਰਕਾਰ ਦੇ ਗਲ 'ਚ ਅੰਗੂਠਾ ਮੈਂ ਦੇਣਾ। ਅਗਰ ਤੁਹਾਡੀ ਇੰਸਟੀਚਿਊਟ, ਕਾਲਜ, ਯੂਨੀਵਰਸਿਟੀ ਤੁਹਾਨੂੰ ਤੁਹਾਡਾ ਵਜ਼ੀਫਾ ਨਹੀਂ ਦੇ ਰਹੀ, ਸਰਕਾਰ ਨੇ ਭੇਜਿਆ ਆ, ਤਾਂ ਯੂਨੀਵਰਸਿਟੀ ਦੇ ਗਲੇ 'ਚ ਅੰਗੂਠਾ ਮੈਂ ਦੇਣਾ। ਜੇਕਰ ਯੂਨੀਵਰਸਿਟੀ ਵਜ਼ੀਫਾ ਆਇਆ ਨਹੀਂ, ਤੁਸੀਂ ਡਿਗਰੀ ਪੂਰੀ ਕਰ ਲਈ, ਲੇਕਿਨ ਯੂਨੀਵਰਸਿਟੀ ਉਹ ਡਿਗਰੀ ਨਹੀਂ ਦੇ ਰਹੀ, ਕਹਿ ਰਹੀ ਸਰਕਾਰ ਨੇ ਵਜ਼ੀਫੇ ਨਹੀਂ ਦਿੱਤੇ, ਤੇ ਤੁਸੀਂ ਪੈਸਾ ਦਿਓ। ਤੇ ਜੇ ਯੂਨੀਵਰਸਿਟੀ ਜਾਂ ਕਾਲਜ ਵਿਦਿਆਰਥੀ ਨੂੰ ਤੰਗ ਕਰਦਾ, ਤਾਂ ਯੂਨੀਵਰਸਿਟੀ ਔਰ ਕਾਲਜ ਦੇ ਧੌਣ ਤੇ ਗੋਡਾ ਮੈਂ ਰੱਖਣਾ। ਤਾਂ ਵਿਦਿਆਰਥੀ ਕਿਸੇ ਵੀ ਜਾਤ ਦਾ, ਕਿਸੇ ਵੀ ਵਰਗ ਦਾ, ਉਹ ਆਪਣੀ ਗੱਲ ਸਾਡੇ ਤੱਕ ਲੈ ਕੇ ਆਵੇ, ਚਾਹੇ ਉਹ